Shammi ਪੁੱਤ, ਜਿਹੜੇ ਮੇਰੇ ਪੁੱਤ ਨੇ ਫਰਜ਼ ਨਿਭਾਉਣੇ ਸੀ ਨਾ, ਉਹ ਤੂੰ ਨਿਭਾਏ ਆ। ਉਹ ਤੇ ਆਪਣੇ ਫਰਜ਼ਾਂ ਤੋਂ ਭੱਜ ਗਿਆ।
ਪਾਪਾ, ਛੱਡੋ ਤੁਸੀਂ, ਐਵੇਂ ਤੁਸੀਂ ਉਹਦੀਆਂ ਗੱਲਾਂ ਕਰਦੇ ਰਹਿੰਦੇ ਜੇ। ਜੇ ਉਹ ਸਹੀ ਹੁੰਦਾ ਨਾ, ਇਹਨਾਂ ਸਾਰਿਆਂ ਨੂੰ ਛੱਡ ਕੇ ਨਾ ਜਾਂਦਾ। ਰਹੀ ਗੱਲ ਮੇਰੀ, ਮੈਂ ਭੂਆ ਹਾਂ ਸਿਮਰਤ ਦੀ, ਮੇਰੇ ਕੁਝ ਫਰਜ਼ ਬਣਦੇ ਨੇ ਪਾਪਾ, ਉਹ ਮੈਂ ਨਿਭਾਉਣੇ ਹੀ ਨਿਭਾਉਣੇ ਆ। ਤੁਸੀਂ ਕਿਹੜਾ ਸਾਰੇ ਜਣੇ ਮੇਰੇ ਵਾਸਤੇ ਓਪਰੇ ਹੋ ਕੋਈ? ਨਾਲੇ ਤੁਸੀਂ ਮੈਨੂੰ ਆਪਣੀ ਧੀ ਨਾ ਸਮਝੋ, ਆਪਣਾ ਪੁੱਤ ਹੀ ਸਮਝੋ। ਤੁਸੀਂ ਫਿਕਰ ਨਾ ਕਰਿਆ ਕਰੋ ਪਾਪਾ, ਅੱਗੋਂ ਵੀ ਜਿਹੜੀ ਚੀਜ਼ ਦੀ ਲੋੜ ਪਊਗੀ ਨਾ, ਤੁਸੀਂ ਮੈਨੂੰ ਦੱਸਿਓ। ਨਾਲੇ ਸਿਮਰਤ ਆਪਣੀ ਬਹੁਤ ਵਧੀਆ ਘਰ ਗਈ ਆ, ਉਹ ਖੁਦ ਆਣ ਕੇ ਤੁਹਾਨੂੰ ਦੱਸੇਗੀ ਕਿ ਕਿੱਦਾਂ ਦਾ ਘਰ ਆ, ਕਿੱਦਾਂ ਦਾ ਮੁੰਡਾ ਆ।
ਠੀਕ ਪੁੱਤ।
ਤੇ ਰਹੀ ਗੱਲ ਉਹਦੀ ਨਨਾਣ ਦੀ, ਉਹਨੂੰ ਇੱਕ ਵਾਰੀ ਛੁੱਟੀ ਮਿਲਣ ਦੋ ਬਸ, ਉਹਨੇ ਉਹਨੂੰ ਇੰਨਾ ਪਿਆਰ ਦੇਣਾ ਆ ਨਾ ਕਿ ਉਹ ਆਪ ਖੁਸ਼ੀ-ਖੁਸ਼ੀ ਤੁਹਾਨੂੰ ਸਾਰਾ ਕੁਝ ਦੱਸੇਗੀ ਕਿ ਮੈਨੂੰ ਕਿੱਦਾਂ ਦਾ ਪਰਿਵਾਰ ਮਿਲਿਆ ਹੈ।
ਚਲੋ ਦੀਦੀ, ਤੁਸੀਂ ਆ ਗਏ ਹੋ ਨਾ, ਸਮਝੋ ਮੇਰੀ ਸਿਮਰਤ ਆ ਗਈ।
ਹਾਂ।
ਬਾਕੀ ਭਾਬੀ ਵੇਖ, ਹੁਣ ਤੁਸੀਂ ਕੁੜੀ ਤੋਂ ਬਿਨਾਂ ਰਹਿਣਾ ਸਿੱਖ ਲਓ। ਮੈਂ ਮੰਨਦੀ ਆ ਬੜੇ ਲਾਡਾਂ ਤੇ ਚਾਵਾਂ ਨਾਲ ਪਾਲੀ ਸੀ ਤੁਸੀਂ, ਪਰ ਵੇਖੋ ਹਰ ਧੀ ਨੇ ਆਪਣੇ ਸਹੁਰੇ ਘਰ ਤੇ ਜਾਣਾ ਹੀ ਹੁੰਦਾ ਮੰਮੀ।
ਪੁੱਤ, ਇੱਕ ਵਾਰੀ ਮਿਲ ਜਾਂਦੀ ਨਾ, ਤੈਨੂੰ ਪਤਾ ਕਿੰਨਾ ਪਿਆਰ ਸੀ ਉਹਦਾ ਸਾਡੇ ਨਾਲ।
ਚਲੋ ਮੰਮੀ, ਕੋਈ ਗੱਲ ਨਹੀਂ, ਛੇਤੀ ਤੋਂ ਛੇਤੀ ਉਹ ਤੁਹਾਨੂੰ ਮਿਲਣ ਆਊਗੀ, ਤੁਸੀਂ ਮੇਰੇ ਤੇ ਛੱਡ ਦਿਓ ਇਹ ਚੀਜ਼।
ਤੇ ਪੁੱਤ, ਤੇਰੇ ਸਿਰ ਤੇ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਗੀ।
ਤੇ ਬਾਕੀ ਜੇ ਜ਼ਿਆਦਾ ਹੀ ਤੁਹਾਡਾ ਮਨ ਕਰਨ ਦਿਆ ਵਾ ਤੇ ਤੁਸੀਂ ਏਦਾਂ ਕਰੋ, ਤੂੰ ਭਾਬੀ ਚੁੱਪ ਕਰਕੇ ਬੁਟੀਕ ਤੇ ਚੱਲ, ਆਪਣਾ ਕੰਮ ਨਾ ਖਰਾਬ ਕਰ, ਤੇ ਤੁਸੀਂ ਜਾ ਕੇ ਤੇ ਇੱਕ ਵਾਰੀ ਸਿਮਰਤ ਨੂੰ ਮਿਲ ਆਓ ਤੇ ਆਪ ਉਹਨੂੰ ਵੇਖ ਆਓ, ਫਿਰ ਤੇ ਤੁਹਾਡੇ ਦਿਲ ਨੂੰ ਤਸੱਲੀ ਹੋ ਜੂਗੀ ਨਾ।
ਠੀਕ ਆ। ਹਾਂ।
ਜੇ ਪਾਪਾ ਨੂੰ ਨਾਲ ਲੈ ਕੇ ਜਾਣਾ ਤੇ ਪਾਪਾ ਨੂੰ ਤੁਸੀਂ ਲੈ ਜਾਓ, ਤੇ ਜੇ ਇਕੱਲੇ ਜਾਣਾ ਤੇ ਤੁਸੀਂ ਇਕੱਲੇ ਚੱਲ ਜਾਓ।
ਜਿੱਦਾਂ ਜਿੱਦਾਂ ਪੁੱਤ ਤੈਨੂੰ ਠੀਕ ਲੱਗਦਾ।
ਮੰਮੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ, ਤੁਸੀਂ ਓਦਾਂ ਕਰ ਲਓ। ਬਾਕੀ ਭਾਬੀ,
ਠੀਕ ਹੈ ਮੰਮੀ, ਤੁਸੀਂ ਇੰਜ ਕਰੋ, ਤੁਸੀਂ ਦੀਦੀ ਦੇ ਨਾਲ ਹੀ ਚਲੇ ਜਾਇਓ ਤੇ ਤੁਸੀਂ ਇੱਕ ਵਾਰੀ ਜਾ ਕੇ ਨਾ ਸਿਮਰਤ ਨੂੰ ਮਿਲ ਆਇਓ।
ਠੀਕ ਆ। ਠੀਕ
ਭਾਬੀ ਮੇਰੀ ਗੱਲ ਸੁਣ, ਮੈਂ ਤੇ ਜਾਣਾ ਹੁਣ ਘਰ। ਕੱਲ ਵੀ ਮੈਂ ਹਸਪੀਟਲ ਗਈ, ਸਾਰਾ ਦਿਨ ਮੈਂ ਘਰ ਨਹੀਂ ਖਲੋਤੀ, ਫਿਰ ਮੈਂ ਅੰਜੂ ਲਾਗੇ ਬੈਠੀ ਰਹੀ, ਤੇ ਮੇਰੇ ਕਈ ਕੰਮ ਆ ਘਰ ਦੇ ਜਿਹੜੇ ਮੈਂ ਜਾ ਕੇ ਕਰਨੇ ਆ।
ਅੱਛਾ ਦੀਦੀ, ਠੀਕ ਹੈ ਦੀਦੀ। ਤੇ ਫਿਰ ਮੰਮੀ ਪਾਪਾ ਆਪੇ ਚਲੇ ਜਾਣ।
ਮੰਮੀ ਪਾਪਾ ਨੂੰ ਭੇਜ ਦਿਓ ਤੁਸੀਂ, ਇਹ ਮਿਲ ਆਉਂਦੇ ਨੇ ਕੁੜੀ ਦਾ, ਚੱਲ
ਠੀਕ ਆ ਪੁੱਤ।
ਹਾਲ ਚਾਲ ਪੁੱਛ ਹੁਣ।
ਠੀਕ ਹੈ ਦੀਦੀ।
ਚੱਲ ਮੈਂ ਵੇਖਾਂ ਫਿਰ, ਕੋਈ ਤਿਆਰੀ ਤਿਊਰੀ ਕਰਾਂ, ਕੁੜੀ ਦੇ ਘਰ ਜਾਣਾ ਪਹਿਲੀ ਵਾਰੀ।
ਵੇਖੋ ਦੀਦੀ, ਦਾਦੀ ਨੂੰ ਕਿੰਨਾ ਫਿਕਰ ਆ।
ਭਾਬੀ, ਫਿਕਰ ਤੇ ਹੁੰਦਾ ਹੀ ਆ ਆਪਣੀ ਜੋਈ, ਤੁਸੀਂ ਹੁਣ ਮਾਸਾ ਟੈਨਸ਼ਨ ਨਾ ਲਓ, ਉਹਨੇ ਬਥੇਰੀ ਖੁਸ਼ ਰਹਿਣਾ ਆਪਣੇ ਘਰ। ਬਾਕੀ ਮੰਮੀ ਜਾ ਕੇ ਮਿਲ ਆਉਂਦੇ ਆ ਤੇ ਤੁਹਾਨੂੰ ਵੀ ਸਿੱਧਕ ਆ ਜੂਗੇ ਸਾਰਿਆਂ ਨੂੰ।
ਹਾਂਜੀ।
ਬਾਕੀ ਆਪਾਂ ਨਾ ਫੇਰਾ ਉਦੋਂ ਪਵਾਵਾਂਗੇ ਜਦੋਂ ਅੰਜੂ ਦੀ ਆ ਜੂਗੀ ਹਸਪੀਟਲ ਤੋਂ।
ਚਲੋ ਸ਼ੁਕਰ ਹੋਏਗਾ ਪਰਮਾਤਮਾ ਦਾ ਕਿ ਉਹਦੀ ਨਨਾਣ ਵੀ ਠੀਕ ਹੋ ਕੇ ਘਰ ਆਵੇ ਤੇ ਉਹ ਵੀ ਆਪਣੇ ਭਰਾ ਦੇ ਚਾਅ ਪੂਰੇ ਕਰੇ।
ਬਾਕੀ ਭਾਬੀ, ਮੈਂ ਉਹਨੂੰ ਕੱਲ ਸਮਝਾ ਕੇ ਆਈ ਸੀ ਕਿ ਸੇਵਕ ਨੇ ਵੀ ਬਹੁਤ ਦੁੱਖ ਵੇਖੇ ਆਪਣੀ ਲਾਈਫ 'ਚ, ਉਹਦਾ ਵੀ ਅੰਜੂ ਦੀਦੀ ਤੋਂ ਬਿਨਾਂ ਕੋਈ ਨਹੀਂ ਆ। ਉਹਦੀ ਭੈਣ ਉਹਦੇ ਵਾਸਤੇ ਉਹਦਾ ਮਾਂ, ਉਹਦਾ ਪਿਓ, ਸਭ ਰਿਸ਼ਤੇ ਆ। ਤੇ ਮੈਂ ਨਹੀਂ ਚਾਹੁੰਦੀ ਕਿ ਕੋਈ ਵੀ ਰਸਮ ਉਹ ਤੋਂ ਬਿਨਾਂ ਹੋਵੇ।
ਹਾਂਜੀ ਦੀਦੀ।
ਜੇ ਵਿਆਹ ਦੀ ਜਲਦਬਾਜ਼ੀ ਕੀਤੀ, ਉਹ ਵੀ ਆਪਾਂ ਅੰਜੂ ਦੇ ਕਹਿਣ ਤੇ ਕੀਤੀ ਭਾਬੀ। ਚਲੋ ਪ੍ਰਮਾਤਮਾ ਸਾਰਿਆਂ ਤੇ ਮਿਹਰ ਕਰੇ ਤੇ ਉਹ ਵੀ ਘਰ ਆਵੇ।
ਚਲੋ ਇਹੀ ਹੋਏਗਾ ਦੀਦੀ, ਉਹ ਠੀਕ ਹੋ ਕੇ ਛੇਤੀ ਘਰ ਆਉਣਗੇ।
ਬਾਕੀ ਭਾਬੀ, ਤੂੰ ਕਿਸੇ ਕਿਸਮ ਦੀ ਕੋਈ ਚਿੰਤਾ ਨਾ ਕਰਿਆ ਕਰ, ਠੀਕ ਹੈ?
ਕੋਈ ਨਹੀਂ ਦੀਦੀ, ਹਜੇ ਨਵਾਂ ਨਵਾਂ ਹੈ ਨਾ, ਆਪੇ ਢਲ ਜਾਏਗਾ ਮਨ ਆਪਣਾ।
ਇੰਨੇ ਸਾਲ ਮੇਰੇ ਤੇ ਯਕੀਨ ਰੱਖਿਆ ਨਾ, ਹੁਣ ਵੀ ਰੱਖ ਕੇ ਚੱਲ।
ਹਾਂਜੀ।
ਮੈਂ ਕਦੀ ਕੁਛ ਮਾੜਾ ਨਹੀਂ ਕਰਾਂਗੀ, ਧੀ ਨੂੰ ਖੁਸ਼ ਹੀ ਰੱਖਾਂਗੀ ਹਰ ਜਗ੍ਹਾ।
ਫਿਰ ਹੋਰ ਮੈਨੂੰ ਕੀ ਚਾਹੀਦਾ ਦੀਦੀ? ਚਲੋ ਆਪਾਂ ਚਾਹ ਪੀਏ।
ਮੈਨੂੰ ਇੱਕ ਵਾਰੀ ਜਾਣਾ ਚਾਹੀਦਾ, ਮੈਂ ਜਾ ਕੇ ਵੇਖਾਂ ਤੇ ਸਹੀ, ਕੁੜੀ ਖੁਸ਼ ਵੀ ਆ। ਇਹਨਾਂ ਨੂੰ ਕੀ ਪਤਾ ਉਹਦੇ ਢਿੱਡ 'ਚ ਕੀ ਚੱਲਦਾ ਸੀ, ਇਹ ਤੇ ਮੈਂ ਹੀ ਜਾਣਦੀ ਹਾਂ। ਜੋ ਇੱਕ ਤਰਫਾ ਚਾਹੁੰਦੀ ਸੀ ਉਹ ਤਾਂ ਗੱਲ ਬਣੀ ਨਹੀਂ, ਪਰ ਜੋ ਉਹਦੀ ਭੂਆ ਨੇ ਕੀਤਾ ਬਹੁਤ ਵਧੀਆ ਕੀਤਾ। ਬਹੁਤ ਚੰਗਾ ਮੁੰਡਾ ਲੱਭਿਆ ਮੇਰੀ ਧੀ ਨੇ। ਮੇਰੀ ਧੀ ਨੇ ਤੇ ਆਪਣੇ ਸਾਰੇ ਪੂਰੇ ਫਰਜ਼ ਨਿਭਾਏ, ਪਰ ਉਹਨੂੰ ਇਸ ਗੱਲ ਦਾ ਪਤਾ ਨਹੀਂ ਨਾ ਮੇਰੀ ਧੀ ਨੂੰ ਵੀ ਸਿਮਰਤ ਦੇ ਅੰਦਰ ਕੀ ਚੱਲਣ ਡਿਆ। ਉੱਠ ਮਣਾ, ਵੇਖਾਂ ਆਪਣੀ ਧੀ ਨੂੰ ਇੱਕ ਵਾਰੀ ਵੇਖ ਕੇ ਤੇ ਆਵਾਂ।
ਹੋਰ ਮੰਮੀ?
ਵਾਹ ਜੀ ਵਾਹ, ਬਹੁਤ ਵਧੀਆ ਗੱਲ ਆ। ਲੱਗ ਗਿਆ ਤੇਰਾ ਟਾਈਮ ਆਉਣ ਦਾ?
ਆਂਦਿਆਂ ਹੀ ਸ਼ੁਰੂ ਹੋ ਗਏ ਜੇ, ਹਲੇ ਤੇ ਘਰ ਵੜਿਆ ਹੀ ਆ।
ਮੈਨੂੰ ਇਹ ਦੱਸ, ਮੈਂ ਤੈਨੂੰ ਇੰਨੇ ਫੋਨ ਕੀਤੇ, ਇੰਨੇ ਮੈਸੇਜ ਕੀਤੇ, ਤੇਰਾ ਫਰਜ਼ ਨਹੀਂ ਬਣਦਾ ਕੋਈ ਰਿਪਲਾਈ ਕਰਨ ਦਾ? ਬਸ ਇਹੋ ਰਿਪਲਾਈ ਕਰਦਾ ਵਾਂ, ਹਾਂ ਮੈਂ ਥੋੜੀ ਦੇਰ ਨੂੰ ਕਰਦਾ ਮੰਮਾ ਫੋਨ, ਥੋੜੀ ਦੇਰ ਨੂੰ ਕਰਦਾ ਵਾਂ।
ਪਾਪਾ ਹੈਗੇ ਤੇ ਹੀ, ਮੈਂ ਕੀ ਕਰਨਾ ਸੀ?
ਮੇਰੀ ਨਾ ਇੱਥੇ ਬਹਿ ਕੇ ਜਰਾ ਗੱਲ ਸੁਣ।
ਯਾਰ ਪਾਣੀ ਤੇ ਪਿਲਾ ਦੋ, ਆਉਂਦਿਆਂ ਸ਼ੁਰੂ ਹੋ ਗਏ ਜੇ।
ਮੈਂ ਪਾਣੀ ਵੀ ਤੈਨੂੰ ਦੇ ਦਿੰਨੀ ਆ। ਸਾਰੇ ਫਰਜ਼ ਪਾਪਾ ਦੇ ਤੇ ਮੇਰੇ ਹੀ ਰਹਿ ਗਏ ਆ, ਤੇਰੀ ਕੋਈ ਰਿਸਪੌਂਸਿਬਿਲਟੀ ਨਹੀਂ ਹੈਗੀ ਘਰ ਪ੍ਰਤੀ।
ਤੈਨੂੰ ਪਤਾ ਵੀ ਹੈ ਮਗਰੋਂ ਕੀ ਕੁਛ ਹੋ ਗਿਆ ਹੈ? ਹੈਗਾ ਕੋਈ ਅਹਿਸਾਸ?
ਕੀ ਹੋਇਆ?
ਫੋਨ ਚੁੱਕੇ ਕਿਸੇ ਦਾ ਤੇ ਤੈਨੂੰ ਪਤਾ ਲੱਗੇ। ਮੈਸੇਜ ਭੇਜ ਦਿੰਦਾ ਕਿ ਮੈਂ ਠਹਿਰ ਕੇ ਕਰੂੰਗਾ, ਤੇਰੇ ਕੋਲ ਟਾਈਮ ਹੈਗਾ ਕਰਨ ਦਾ? ਫੇਰ ਕਰੋ, ਫੇਰ ਮੈਸੇਜ ਭੇਜ ਦਿੰਦਾ ਮੈਂ ਠਹਿਰ ਕੇ ਕਰੂੰਗਾ।
ਕੀ ਹੋਇਆ?
ਹੋਇਆ ਤੈਨੂੰ ਪਤਾ ਅੰਜੂ ਦੀਦੀ ਨੂੰ ਸੱਟ ਲੱਗ ਗਈ ਹੈ ਬਹੁਤ ਜ਼ਿਆਦਾ, ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ।
ਉਹ ਕਿਵੇਂ?
ਕਾਰ 'ਚ ਵੱਜ ਗਏ ਨੇ ਉਹ ਵਿਚਾਰੇ, ਸ਼ਾਪਿੰਗ ਕਰਨ ਜਾਣ ਡੇ ਸੀ। ਮੈਂ ਤੇ ਉਹਨਾਂ ਨੇ ਪਲਾਨਿੰਗ ਕੀਤੀ ਸੀ ਕਿ ਚੱਲ ਆਪਾਂ ਸਿਮਰਤ ਉਹਨਾਂ ਨੂੰ ਸਰਪ੍ਰਾਈਜ਼ ਦੇਵਾਂਗੇ, ਇੱਕਦਮ ਰੋਕਾ ਕਰ ਦਾਂਗੇ ਬੱਚਿਆਂ ਦਾ, ਤੇ ਸਮਾਨ ਖਰੀਦਣ ਗਈ ਤੇ ਵਿਚਾਰੀ ਗੱਡੀ 'ਚ ਵੱਜ ਗਈ ਉਹ। ਤੈਨੂੰ ਪਤਾ ਹਸਪੀਟਲ ਜ਼ਿੰਦਗੀ ਮੌਤ ਨਾਲ ਲੜਨ ਡਈ ਆ। ਤੇ ਜਦੋਂ ਸਭ ਤੋਂ ਜ਼ਿਆਦਾ ਤੇਰੀ ਜ਼ਰੂਰਤ ਸੇਵਕ ਨੂੰ ਸੀ ਨਾ, ਉਦੋਂ ਤੂੰ ਉਹਦੇ ਲਾਗੇ ਹੀ ਨਹੀਂ ਸੀ। ਤੈਨੂੰ ਕੁਝ ਪਤਾ ਵੀ ਹੈ ਕਿੰਨਾ ਪਿਆਰ ਕਰਦਾ ਸੇਵਕ ਤੇਰੇ ਨਾਲ? ਤੇਰੇ ਤੋਂ ਬਿਨਾਂ ਕਿਸੇ ਨੂੰ ਦੋਸਤ ਨਹੀਂ ਬਣਾਉਂਦਾ ਉਹ। ਤੇ ਤੂੰ, ਤੈਨੂੰ ਕੋਈ ਹੈਗਾ ਹੀ ਨਹੀਂ ਕਿਸੇ ਦਾ। ਤੂੰ ਮੇਰਾ ਫੋਨ ਚੁੱਕਦਾ ਤੇ ਫੇਰ ਹੀ ਤੈਨੂੰ ਮੈਂ ਦੱਸਦੀ ਕਿ ਤੇਰੀ ਲੋੜ ਆ ਸੇਵਕ ਨੂੰ।
ਵਾਹ ਤੁਹਾਡੇ, ਤੁਸੀਂ ਮੈਨੂੰ ਮੈਸੇਜ ਕਰ ਦਿੰਦੇ ਜੇ ਮੈਂ ਫੋਨ ਨਹੀਂ ਚੱਕਦਾ ਪਿਆ ਸੀ। ਮੈਸੇਜ ਤੇ ਸੀਨ ਕੀਤਾ ਹੀ ਆ ਤੁਹਾਡੇ, ਤੇ ਮੈਨੂੰ ਦੱਸ ਦਿੰਦੇ ਮੈਸੇਜ ਕਰਕੇ ਕਿ ਉਹਨਾਂ ਘਰ ਇੰਨੀ ਵੱਡੀ ਦੁਰਘਟਨਾ ਹੋ ਗਈ ਆ।
ਹਾਂ, ਮੈਂ ਤੇ ਇੱਥੇ ਵਿਹਲੀ ਸੀ। ਤੈਨੂੰ ਪਤਾ ਜਦੋਂ ਇਹ ਸਾਰਾ ਕੁਝ ਹੋਇਆ ਨਾ, ਮੈਂ ਖੁਦ ਪਜਲ ਸੀ। ਉੱਤੋਂ ਉਹਨੇ ਮੇਰੇ ਕੋਲ ਪ੍ਰੋਮਿਸ ਲਿਆ ਕਿ ਇਹਨਾਂ ਬੱਚਿਆਂ ਦਾ ਰਿਸ਼ਤਾ ਛੇਤੀ ਤੋਂ ਛੇਤੀ ਕਰਨਾ ਹੈ। ਮੇਰਾ ਕੋਈ ਪਤਾ ਨਹੀਂ ਕਿ ਮੈਂ ਬਚਾਂ ਜਾਂ ਨਾ ਬਚਾਂ, ਘਰ ਜਾਵਾਂ ਵੀ ਕਿ ਨਾ ਜਾਵਾਂ। ਇੱਕਦਮ ਮੈਨੂੰ ਇਹ ਫੈਸਲਾ ਲੈਣਾ ਪਿਆ। ਸੇਵਕ ਤੇ ਸਿਮਰਤ ਦਾ ਵਿਆਹ ਕਰਾਇਆ ਮੈਂ, ਉੱਥੇ ਵੀ ਤੂੰ ਮੌਜੂਦ ਨਹੀਂ ਸੀ।
ਮੈਂ ਉੱਥੇ ਕੀ ਕਰਨਾ ਸੀ?
ਤੂੰ ਦੋ ਦਿਨ ਦਾ ਕਹਿ ਕੇ ਗਿਆ ਸੀ ਤੇ ਦਸ ਦਿਨ ਬਾਅਦ ਵਾਪਸ ਆਉਣ ਡਿਆ ਵਾ ਤੂੰ। ਤੈਨੂੰ ਕੋਈ ਹੈਗੀ ਫਿਕਰ? ਮੈਂ ਤੇ ਕਲਪੀ ਪਈ ਆ ਤੇਰੇ ਤੋਂ ਸੱਚੀ।
ਮੈਨੂੰ ਦੱਸੋ ਕਿਹੜੇ ਹਸਪੀਟਲ ਆ, ਚੱਲ ਜਾਨਾ ਮੈਂ।
ਮੇਰੀ ਗੱਲ ਸੁਣ, ਹਸਪੀਟਲ ਨਹੀਂ ਜਾਣਾ, ਤੂੰ ਚਾਹ ਪਾਣੀ ਪੀ ਲਾ, ਉਸ ਤੋਂ ਬਾਅਦ ਸਭ ਤੋਂ ਪਹਿਲੇ ਤੂੰ ਘਰ ਜਾ ਸੇਵਕ ਕੋਲ। ਉੱਥੇ ਸਿਮਰਤ ਵੀ ਆ ਹੁਣ, ਉਹਨਾਂ ਨੂੰ ਸਾਰਿਆਂ ਤੋਂ ਵੱਧ ਜ਼ਰੂਰਤ ਤੇਰੀ ਆ। ਜਾ ਕੇ ਉਹਨੂੰ ਹੌਸਲਾ ਦੇ ਮੁੰਡੇ ਨੂੰ। ਤੈਨੂੰ ਪਤਾ ਹਰ ਦੁੱਖ ਸੁੱਖ 'ਚ ਉਹਨੇ ਸਾਡਾ ਸਾਥ ਦਿੱਤਾ ਹੈ ਤੇ ਅੱਜ ਉਹ ਬਿਲਕੁਲ ਇਕੱਲਾ ਵਾ। ਹਸਪੀਟਲ ਦਾ ਮੈਂ ਸਾਂਭ ਲਾਂਗੀ। ਕਦੀ ਉਹ ਵਿਚਾਰੀ ਰੂਮ 'ਚ ਹੁੰਦੀ ਆ ਤੇ ਕਦੀ ਆਈਸੀਯੂ 'ਚ। ਅਸੀਂ ਸਾਰੇ ਤੇ ਇਹੋ ਅਰਦਾਸ ਕਰਨ ਡਏ ਆ ਕਿ ਪਰਮਾਤਮਾ ਕਿਸੇ ਨਾ ਕਿਸੇ ਤਰ੍ਹਾਂ ਠੀਕ ਹੋ ਕੇ ਬਸ ਘਰ ਆ ਜੇ।
ਚਲੋ ਕੁਝ ਨਹੀਂ ਹੁੰਦਾ, ਜਾਨਾ ਮੈਂ ਸੇਵਕ ਕੋ ਵੀ। ਪਾਣੀ ਪੂਣੀ ਤੇ ਪਿਲਾਓ।
ਕੁਛ ਨਹੀਂ ਹਾਲ, ਜਦੋਂ ਮੁੰਡੇ ਜਵਾਨ ਹੋ ਜਾਣ ਨਾ, ਇਹਨਾਂ ਦਾ ਕੋਈ ਹਾਲ ਨਹੀਂ।
ਮੰਮੀ ਗੱਲ ਸੁਣਿਓ ਜਰਾ ਮੇਰੀ, ਕੀ ਕਹਿਣ ਡੇ ਜੇ ਤੁਸੀਂ? ਮੈਨੂੰ ਇੱਕ ਫੋਨ ਕਰਦੇ ਰਹੇ, ਤੁਸੀਂ ਮੈਨੂੰ ਮੈਸੇਜ ਪਾ ਦਿੰਦੇ ਕਿ ਸੇਵਕ ਘਰ ਆ ਪ੍ਰੋਬਲਮ ਆ ਤੇ ਮੈਂ ਆ ਨਹੀਂ ਜਾਂਦਾ।
ਅੱਛਾ, ਤੇਰੀ ਤੇ ਉਹ ਗੱਲ ਆ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਜਦੋਂ ਤੈਨੂੰ ਮੈਂ ਫੋਨ ਮੈਸੇਜ ਕੀਤਾ ਸੀ, ਤੇਰਾ ਫਰਜ਼ ਬਣਦਾ ਸੀ ਰਿਪਲਾਈ ਕਰਨ ਦਾ ਕਿ ਮੰਮੀ ਕੋਈ ਗੱਲ ਆ, ਦੱਸੋ ਮੈਨੂੰ, ਬਾਰ-ਬਾਰ ਫੋਨ ਕਰਨ ਡੇ ਜੇ।
ਤੇ ਤੁਸੀਂ ਮੈਸੇਜ ਪਾ ਦਿੰਦੇ ਮੈਨੂੰ, ਤੁਹਾਡੀ ਗਲਤੀ ਆ ਜਿਹੜਾ ਤੁਸੀਂ ਮੈਨੂੰ ਤਾਂ ਦੱਸਿਆ ਹੀ ਨਹੀਂ। ਹੁਣ ਸੇਵਕ ਵੀ ਬੋਲੂ ਤੇ ਸਿਮਰਤ ਵੀ ਬੋਲੂ ਮੈਨੂੰ ਤੇ।
ਤੈਨੂੰ ਮੈਂ ਦੱਸਣ ਤੇ ਡਈ ਆ ਐਪਲ ਕਿ ਮੈਂ ਤੇ ਆਪ ਕਨਫਿਊਜ਼ ਸੀ, ਉੱਥੇ ਉਹਨਾਂ ਨੂੰ ਸਭ ਤੋਂ ਵੱਧ ਮੇਰੀ ਲੋੜ ਸੀ। ਮੈਂ ਤੇ ਆਪ ਹਸਪੀਟਲ ਦੇ ਚੱਕਰ ਕੱਟਣ ਡਈ ਸੀ, ਕਦੀ ਘਰ ਕਦੀ ਉੱਥੇ, ਕਦੀ ਮੈਂ ਸਿਮਰਤ ਹੋਣਾ ਵੱਲ। ਤੈਨੂੰ ਪਤਾ ਇੱਕ ਦਿਨ 'ਚ ਅਰੇਂਜਮੈਂਟ ਕੀਤਾ ਸਾਰਾ ਸਿਮਰਤ ਦੇ ਤੇ ਸੇਵਕ ਦੇ ਵਿਆਹ ਦਾ। ਤੈਨੂੰ ਪਤਾ ਮੈਂ ਕਿਹੜੀ ਸਿਚੁਏਸ਼ਨ 'ਚ ਖਲੋਤੀ ਆ? ਆਪਣੀ ਗਲਤੀ ਨਾ ਕੱਢੀ ਤੂੰ।
ਮੈਨੂੰ ਤਾਂ ਤੁਸੀਂ ਦੱਸਿਆ ਵੀ ਨਹੀਂ, ਮੈਨੂੰ ਕਿਹੜਾ ਦੱਸਤਾ।
ਦੋ ਦਿਨ ਕਹਿ ਕੇ ਤੇ ਦਸ ਦਿਨ ਤੂੰ ਬੌੜਦਾ ਨਹੀਂ ਆ।
ਜਾਓ ਪਾਣੀ ਪੂਣੀ ਲਿਆਓ ਯਾਰ।
ਸਿਮਰਤ
ਦਾਦੀ ਬਾਇਓ।
ਮਿਲੇਂਗੀ ਨਹੀਂ ਪੁੱਤ?
ਹੂੰ ਬਾਏ। ਦਾਦੀ, ਪਾਣੀ ਲਿਆਓ।
ਨਹੀਂ ਪੁੱਤ, ਪਾਣੀ ਨਹੀਂ ਮੈਂ ਪੀਣਾ।
ਹੂੰ
ਆ ਲੈ ਪੁੱਤ, ਆ ਮੈਂ ਤੇਰਾ ਸੂਟ ਤੇ ਸੇਵਕ ਦੀ ਪੱਗ ਲਿਆਈ ਆ। ਸਿਮਰਤ ਪੁੱਤ, ਸੇਵਕ ਕਿੱਥੇ ਆ?
ਮੈਨੂੰ ਨਹੀਂ ਪਤਾ।
ਤੈਨੂੰ ਨਹੀਂ ਪਤਾ? ਪੁੱਤ ਤੈਨੂੰ ਪਤਾ ਹੋਣਾ ਚਾਹੀਦਾ, ਤੇਰਾ ਘਰ ਵਾਲਾ ਵਾ।
ਹਸਪੀਟਲ ਗਿਆ ਵਾ।
ਤੇ ਤੂੰ ਨਹੀਂ ਗਈ?
ਮੇਰਾ ਨਹੀਂ ਮਾਣੀ, ਮੈਂ ਨਹੀਂ ਗਈ।
ਪੁੱਤ ਮਨ ਦੀ ਥੋੜੀ ਗੱਲ, ਤੇਰਾ ਵੀ ਕੋਈ ਫਰਜ਼ ਆ, ਤੇਰੀ ਨਨਾਣ ਹਸਪੀਟਲ ਆ।
ਦਾਦੀ, ਮੈਨੂੰ ਨਾ ਬਹੁਤੇ ਫਰਜ਼ ਨਾ ਸਮਝਾਓ। ਆਪਣਾ ਫੈਸਲਾ ਤੁਸੀਂ ਸੁਣਾਤਾ ਨਾ ਮੇਰੇ ਗਾੜੀ, ਤੇ ਮੈਂ ਜਿੱਥੇ ਬੈਠੀ ਤੁਸੀਂ ਵੇਖਣ ਆਏ ਨਾ ਮੈਂ ਖੁਸ਼ ਹੈਗੀ ਕਿ ਨਹੀਂ। ਵੇਖ ਲਓ, ਮੈਂ ਤੇ ਖੁਸ਼ ਹਾਂ।
ਪੁੱਤ ਤੂੰ ਕਿੱਦਾਂ ਬੋਲਦੀ ਆ?
ਮੇਰੇ ਬੋਲਣ ਨਾ ਬੋਲਣ ਨਾਲ ਵੈਸੇ ਕਿਹੜਾ ਤੁਹਾਨੂੰ ਕੁਝ ਫਰਕ ਪੈਣਾ? ਉਧਰ ਮੈਂ ਇੰਨਾ ਕੁਝ ਬੋਲ ਕੇ ਆਈ, ਉਦੋਂ ਤਾਂ ਸੁਣੀ ਨਹੀਂ ਗਈ, ਹੁਣ ਇੱਧਰ ਮੇਰੀ ਤੁਸੀਂ ਕੀ ਸੁਣ ਲੈਣੀ?
ਸਿਮਰਤ ਕੀ ਗੱਲ, ਤੂੰ ਇੰਨਾ ਰੁੱਖਾ ਕਿਉਂ ਮੇਰੇ ਨਾਲ ਬੋਲਣ ਡਈ ਆ?
ਹੂੰ ਮੇਰੇ ਰੁੱਖੇ ਪਾਨਾ ਕਰੀ ਤੁਹਾਨੂੰ ਫਰਕ ਪਿਆ? ਤੁਸੀਂ ਕੀ ਵੇਖਣਾ ਹੈ ਜਿੱਥੇ ਕਿ ਮੈਂ ਖੁਸ਼ ਹਾਂ ਨਾ? ਵੇਖ ਲਓ, ਮੈਂ ਖੁਸ਼ ਹਾਂ। ਤੁਹਾਨੂੰ ਪਤਾ ਇਹ ਸਾਰਾ ਜੋ ਕੁਝ ਵੀ ਮੇਰੇ ਨਾਲ ਹੋਣ ਦੇਣਾ, ਇਹਦੀ ਜ਼ਿੰਮੇਵਾਰ ਨਾ ਸਿਰਫ ਤੁਸੀਂ ਜੇ। ਮੈਂ ਕੀ ਨਹੀਂ ਕੀਤਾ ਦਾਦੀ ਮੰਮਾ ਤੁਹਾਡੇ, ਮੈਂ ਤਰਲੇ ਕੱਢੇ, ਕਿੰਨਾ ਕੁਝ ਮੈਂ ਤੁਹਾਨੂੰ ਦੱਸਦੀ ਰਹੀ ਕਿ ਦਾਦੀ ਮੰਮਾ ਮੇਰੇ ਮਨ 'ਚ ਆਹ ਫੀਲਿੰਗ ਆ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ, ਪਰ ਤੁਸੀਂ ਮੇਰੀ ਇੱਕ ਨਾ ਮੰਨੀ।
ਤੇਰੀ ਨਹੀਂ ਸੁਣੀ ਮੈਂ, ਤੇਰੀਆਂ ਤੇ ਸੁਣਦੀ ਰਹੀ ਆ। ਜਿੱਥੇ ਤੂੰ ਵਿਛੀ ਫਿਰਦੀ ਸੀ ਜਿਹਦੇ ਤੇ, ਉਹਨੇ ਤੈਨੂੰ ਘਾਹ ਵੀ ਨਹੀਂ ਪਾਇਆ। ਮਾੜਾ ਮੁੰਡਾ ਲੱਭਿਆ ਵਾ, ਮਾੜਾ ਘਰ ਬਾਹਰ ਲੱਭਿਆ ਤੇਰੇ ਲਈ।
ਦਾਦੀ, ਨਾ ਤੇ ਮੁੰਡਾ ਮਾੜਾ ਵਾ, ਨਾ ਹੀ ਉਹਦਾ ਘਰ-ਬਾਰ ਮਾੜਾ ਵਾ, ਮਾੜੀ ਤੇ ਮੈਂ ਵਾ।
ਦੱਸੋ, ਮਾੜੀ ਤੇ ਮੈਂ ਵਾਂ ਨਾ ਜਿਹੜੀ ਸੁਣੀ ਨਹੀਂ ਗਈ। ਤੁਸੀਂ ਉਧਰੋਂ ਇੱਧਰ ਕੱਢ ਦਿੱਤਾ ਕਿ ਜਾ ਉਧਰ ਜਾ ਕੇ ਖੁਸ਼ ਰਹਿ। ਕੀ ਖੁਸ਼ੀ ਮੈਨੂੰ ਇੱਥੇ ਦੱਸੋ?
ਪੁੱਤ, ਸਭ ਖੁਸ਼ੀਆਂ ਮਿਲ ਜਾਣਗੀਆਂ, ਉਹਦੀ ਭੈਣ ਹਸਪੀਟਲੋਂ ਆਉਣ ਦੇ ਤੂੰ, ਤੇਰੇ ਸਾਰੇ ਚਾਅ ਪੂਰੇ ਹੋ ਜਾਣੇ ਆ।
ਉਹ ਮੈਨੂੰ ਨਾ ਕਿਸੇ ਚੀਜ਼ ਦਾ ਕੋਈ ਚਾਅ ਨਹੀਂ ਹੈਗਾ। ਚਾਅ ਉੱਥੇ ਹੁੰਦਾ ਵਾ ਜਿੱਥੇ ਕੋਈ ਖੁਸ਼ੀ ਹੋਵੇ। ਮੈਨੂੰ ਜਦੋਂ ਖੁਸ਼ੀ ਦੇ ਕਿ ਮੈਂ ਚਾਅ ਮਿਲਾ ਨੂੰ ਕੀ ਕਰਨਾ, ਮੈਨੂੰ ਕਿਸੇ ਚੀਜ਼ ਦਾ ਕੋਈ ਚਾਅ ਨਹੀਂ ਹੈਗਾ। ਮੇਰੇ ਚਾਅ ਜਿੱਥੇ ਹੈਗੇ ਸੀ ਨਾ, ਉੱਥੇ ਤੁਸੀਂ ਵੇਖ ਹੀ ਲਿਆ ਵਾ।
ਤੂੰ ਚਾਅ ਕਰਦੀ, ਉਹਨੇ ਤੇ ਨਹੀਂ ਨਾ ਕੋਈ ਤੈਨੂੰ ਅਹ ਵੇਖਿਆ।
ਦਾਦੀ, ਉਹਦੇ ਵੇਖਣ ਨਾ ਵੇਖਣ ਨਾਲ ਕੀ ਹੁੰਦਾ ਵਾ? ਮੈਨੂੰ ਪਤਾ ਸੀ ਨਾ ਕਿ ਮੈਂ ਖੁਸ਼ ਰਹਿਣਾ ਸੀ।
ਵੇਖ ਸਿਮਰਤ, ਜ਼ਿੰਦਗੀ 'ਚ ਬਹੁਤ ਕੁਝ ਹੁੰਦਾ ਵਾ। ਹੁਣ ਇਹਦੇ ਵਿੱਚ ਹੀ ਭਲਾ ਵੀ ਤੂੰ ਆਪਣੇ ਪਰਿਵਾਰ ਨਾਲ ਸਹਿਮਤ ਰਹਿ ਤੇ ਅੱਗੇ ਵੱਧ। ਸਿਮਰਤ, ਐਡੀ ਵੱਡੀ ਗੱਲ ਮੈਂ ਆਪਣੇ ਢਿੱਡ 'ਚ ਲੈ ਕੇ ਬੈਠੀ, ਮੈਂ ਕਿਸੇ ਨੂੰ ਅਜੇ ਤੱਕ ਪਤਾ ਨਹੀਂ ਲੱਗਣ ਦਿੱਤਾ। ਤੇ ਤੂੰ ਹੁਣ ਸਿਆਣੀ ਬਣ ਤੇ ਆਪਣਾ ਘਰ ਅੱਗੇ ਵਧਾ।
ਮੈਨੂੰ ਤੇ ਇਹ ਨਹੀਂ ਸਮਝ ਆਉਂਦਾ ਦਾਦੀ। ਨਾਲੇ ਦਾਦੀ, ਮੇਰੀ ਕਿਸਮਤ ਦੇ ਫੈਸਲੇ ਲਿਖਣ ਵਾਲੇ ਤੁਸੀਂ ਕੌਣ ਹੁੰਦੇ ਜੀ? ਅਜੇ ਮੈਂ ਇੱਕ ਦੁੱਖ ਚੋਂ ਨਿਕਲੀ ਨਹੀਂ ਸੀ ਤੇ ਤੁਸੀਂ ਦੂਜਾ ਦੁੱਖ ਮੇਰੀ ਝੋਲੀ 'ਚ ਪਾਤਾ। ਮੇਰੀ ਤੇ ਜ਼ਿੰਦਗੀ ਦਾ ਫੈਸਲਾ ਤੁਸੀਂ ਲੈ ਲਿਆ, ਆਪਣੀ ਇੱਜ਼ਤ ਰੱਖ ਲਈ, ਆਪਣਾ ਆਪ ਵੇਖ ਲਿਆ, ਮੇਰਾ ਤੇ ਕਿਸੇ ਨੇ ਸੋਚਿਆ ਨਹੀਂ। ਮੈਨੂੰ ਤਾਂ ਦੁੱਖ ਸੁੱਟਤਾ ਨਾ। ਮੇਰੇ ਵੱਲ ਇੱਕ ਵਾਰੀ ਵੇਖਿਆ ਤੁਸੀਂ? ਇੱਕ ਵਾਰੀ ਪੁੱਛਿਆ? ਨਾ ਮੰਮੀ ਨੇ ਪੁੱਛਿਆ, ਨਾ ਭੂਆ ਨੇ ਪੁੱਛਿਆ ਕਿ ਤੂੰ ਖੁਸ਼ ਹੈ ਸਿਮਰਤ? ਇੱਕ ਵਾਰੀ ਕਿਸੇ ਦੇ ਮੂੰਹ 'ਚ ਇਹ ਨਹੀਂ ਫੁੱਟਿਆ।
ਇਹਨੂੰ ਪੁੱਤ ਤੂੰ ਦੁੱਖ ਸਮਝਦੀ ਆ? ਤੇਰੀ ਭੂਆ ਨੇ ਤੇ ਤੇਰੇ ਤੇਰੀਆਂ ਖੁਸ਼ੀਆਂ ਵਾਸਤੇ ਕੀਤਾ ਸਭ ਕੁਝ।
ਉਹ ਬੱਸ ਕਰ ਜੋ ਦਾਦੀ, ਮੈਂ ਇਹ ਖੁਸ਼ੀ 'ਚ ਖੁਸ਼ੀ ਨਹੀਂ ਮੰਨਦੀ, ਮੈਨੂੰ ਇਹ ਖੁਸ਼ੀਆਂ ਨਹੀਂ ਚਾਹੀਦੀਆਂ।
ਹਾਏ ਰੱਬਾ, ਮੈਨੂੰ ਜਿਸ ਗੱਲ ਦਾ ਡਰ ਸੀ ਉਹੀ ਗੱਲ ਹੋ ਗਈ। ਜੇ ਮੇਰੇ ਨਾਲ ਐਡਾ ਔਖਾ ਬੋਲਦੀ ਆ ਤਾਂ ਉਸ ਸੇਵਕ ਵਿਚਾਰੇ ਨਾਲ ਖਰੇ ਕਿੱਦਾਂ ਬੋਲਦੀ ਹੋਏਗੀ। ਇਹਨਾਂ ਗੱਲਾਂ ਦਾ ਜੇ ਮੇਰੀ ਕੁੜੀ ਨੂੰ ਪਤਾ ਲੱਗ ਜਾਂਦਾ, ਉਹਨੇ ਕਹਿਣਾ ਸੀ, ਮਾਂ ਤੂੰ ਮੇਰੇ ਕੰਨਾਂ ਤੱਕ ਭਿਣਕ ਵੀ ਨਹੀਂ ਪਾਈ। ਉਹਨੇ ਮੈਨੂੰ ਛੱਡਣਾ ਨਹੀਂ। ਤੇ ਮੈਂ ਆਪਣੀ ਕੁੜੀ ਨਾਲ ਸਾਰੀ ਗੱਲਬਾਤ ਕਰਕੇ ਵਿਆਹ ਕਰਦੀ। ਤੇ ਸਿਮਰਤ ਹੁਣ ਸਮਝ ਜਾਵੇ ਤੇ ਚੰਗੀ ਗੱਲ ਆ, ਨਹੀਂ ਤੇ ਦੋਵਾਂ ਘਰਾਂ 'ਚ ਬੜਾ ਹੀ ਖਲਾਰਾ ਪੈਣਾ ਵਾ।
ਲੋਕੀ ਕਹਿੰਦੇ ਆ ਕਿ ਦਾਦੀਆਂ ਆਪਣੇ ਪੋਤੇ ਪੋਤਰੀਆਂ ਦੇ ਪਿੱਛੇ ਜਾਨ ਦੇਣ ਤੱਕ ਜਾਂਦੀਆਂ, ਪਰ ਇਹਨਾਂ ਨੇ ਇਹਨਾਂ ਨੇ ਮੇਰੀ ਇੱਕ ਨਹੀਂ ਸੁਣੀ ਕਿ ਸਿਮਰਤ, ਕਿ ਤੂੰ ਖੁਸ਼ ਹੈਗੀ ਕਿ ਨਹੀਂ ਹੈਗੀ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਕਮ ਸੇ ਕਮ ਮੈਨੂੰ ਟਾਈਮ ਤੇ ਦਿੰਦੇ ਕਿ ਮੰਨਦੀ ਆ ਗਗਨ ਮੈਨੂੰ ਪਿਆਰ ਨਹੀਂ ਕਰਦਾ, ਪਰ ਮੈਨੂੰ ਥੋੜਾ ਟਾਈਮ ਤੇ ਦਿੰਦੇ ਆਪਣੀ ਜ਼ਿੰਦਗੀ ਦਾ ਫੈਸਲਾ ਕਰਨ ਲੱਗਿਆ। ਪਰ ਇਹਨਾਂ ਨੇ ਇੱਕ ਵਾਰੀ ਨਹੀਂ ਮੈਨੂੰ ਪੁੱਛਿਆ। ਤੂੰ ਉੱਪਰੋਂ ਮੈਨੂੰ ਕਹਿੰਦੇ ਕਿ ਸਿਮਰਤ, ਤੂੰ ਖੁਸ਼ ਹੈਗੀ ਨਾ? ਤੇ ਇਹੋ ਜਿਹੇ ਇਨਸਾਨ ਨਾਲ ਮੈਨੂੰ ਬੰਨ ਦਿੱਤਾ ਜਿਸ ਇਨਸਾਨ ਤੋਂ ਮੈਨੂੰ ਸਭ ਤੋਂ ਜ਼ਿਆਦਾ ਨਫ਼ਰਤ ਹੈ। ਹੁਣ ਆ ਕੇ ਮੈਨੂੰ ਪੁੱਛਦੇ ਆ ਤੈਨੂੰ।